ਜੇ ਅਸੀਂ ਫੁੱਲ ਗੁਰੂ ਗ੍ਰੰਥ ਸਾਹਿਬ ਤੇ ਚੜਾ ਕੇ aarti ਕਰਦੇ ਹਾਂ ਤਾਂ ਅਸੀਂ ਕਾਗਜ਼ਾਂ ਨੂੰ ਨਹੀਂ ਕਰਦੇ, ਰਮਾਲਿਆਂ ਨੂੰ ਨਹੀਂ ਕਰਦੇ, ਅੱਖਰਾਂ ਨੂੰ ਨਹੀਂ ਕਰਦੇ, ਸਿਆਹੀ ਨੂੰ ਨਹੀਂ ਕਰਦੇ, ਉਸ ਵਿਚਾਰਧਾਰਾ ਗਿਆਨ ਨੂੰ ਕਰਦੇ ਹਾਂ। ਜਿਹੜਾ ਤਾਂ ਉਸ ਗਿਆਨ ਨੂੰ ਕਰਦਾ ਉਹਦੀ aarti ਠੀਕ ਹੈ, ਜਿਹੜਾ ਨਹੀਂ ਕਰਦਾ ਹੋਰ ਕੁਝ ਕਰਕੇ ਕਰਦਾ ਉਹ ਫਿਰ ਮੂਰਖ ਹੈ, ਉਹਦਾ ਗਿਆਨ ਘੱਟ ਹੈ। ਪਰ ਇੱਥੋਂ ਹੀ ਫਰਕ ਪੈ ਜਾਣਾ। ਉਹੀ ਕੰਮ ਗਿਆਨਵਾਨ ਕਰਦਾ ਠੀਕ ਹੈ, ਉਹੀ ਕੰਮ ਅਗਿਆਨੀ ਕਰਦਾ ਗਲਤ ਹੈ। ਗਿਆਨਹੀਨ ਅਗਿਆਨ ਪੂਜਾ। ਜਿਹੜਾ ਤਾਂ ਗਿਆਨਵਾਨ ਕਰਦਾ ਉਹਦਾ ਤਨ ਮਨ ਧਨ ਸਮਰਪਿਤ ਹੈ ਗੁਰਮਤਿ ਨੂੰ, ਫਿਰ ਤਾਂ aarti ਕਰੀ ਜਾਵੇ ਕੋਈ ਰੌਲਾ ਨਹੀਂ। ਪਰ ਕਰਦਾ ਤਾਂ ਆਪਣੀ ਮਰਜ਼ੀ aarti ਕਰੀ ਜਾਂਦਾ, ਉਹਦਾ ਕੀ ਫਾਇਦਾ? ਉਹ ਫਿਰ ਗੁਰਮਤਿ ਨੂੰ ਨਹੀਂ, ਗੁਰਮਤਿ ਦੇ ਉਹਨੂੰ ਮਤਲਬ ਕੋਈ ਨਹੀਂ। ਉਹ ਕਰਦਾ ਉਹ ਗੋਲਕ ਨੂੰ ਚੜਾਵੇ ਨੂੰ ਫਿਰ, ਜਾਂ ਕੁਝ ਉਹਦੀ ਇੱਛਾ ਹੋਰ ਹੋਊ। ਉਹ ਕਿਉਂ ਕਰਦਾ, ਕੋਈ ਹੋਰ ਮਤਲਬ ਉਹਦਾ। ਜੇ ਗੁਰਮਤਿ ਨੂੰ ਉਹਨਾਂ ਸਮਰਪਿਤ ਨਹੀਂ ਹੈ ਉਹ, ਤਾਂ ਉਹਦਾ ਕਰਮ ਦਾ ਲਾਭ ਕੀ ਹੈ? ਅਸੀਂ ਉਸ ਵਿਚਾਰਧਾਰਾ ਨੂੰ ਸਮਝ ਕੇ, ਵਿਚਾਰਧਾਰਾ ਨੂੰ ਮੰਨ ਕੇ ਕਰੀਏ ਤਾਂ ਕੁਝ ਵੀ ਗਲਤ ਨਹੀਂ। ਜੇ ਵਿਚਾਰਧਾਰਾ ਦੀ ਸਮਝ ਨਹੀਂ ਫਿਰ ਸਭ ਕੁਝ ਗਲਤ। ਫਿਰ ਮੱਥਾ ਟੇਕਣਾ ਵੀ ਫਜ਼ੂਲ ਹੈ। ਜਿਹੜਾ ਮੱਥਾ ਟੇਕਦੇ ਵੀ, ਜੇ aarti ਕਰਨੀ ਫਜ਼ੂਲ ਹੈ ਤਾਂ ਮੱਥਾ ਟੇਕਣਾ ਵੀ ਫਜ਼ੂਲ ਹੈ। ਫਿਰ ਸਿਰ ਨੂੰ ਸੀਸ ਨਵਾਈਏ ਕਿਆ ਥੀਏ ਜਦ ਇਹਦੇ ਕਸੁੱਧਾ ਜਾਏ, ਫਿਰ ਉਹ ਵੀ ਫਜ਼ੂਲ ਹੈ। ਪਰ ਇਹ ਗੱਲ ਵਿਦਵਾਨਾਂ ਦੇ ਸਮਝ ਤੋਂ ਪਰੇ ਹੈ। ਕੁਝ ਗੱਲਾਂ ਫਜ਼ੂਲ ਨਹੀਂ, ਕੁਝ ਗੱਲਾਂ ਫਜ਼ੂਲ ਨੇ ਉਹਨਾਂ ਵਾਸਤੇ। ਮੱਥਾ ਟੇਕਣਾ ਤਾਂ ਫਜ਼ੂਲ ਨਹੀਂ ਹੈ, aarti ਕਰਨੀ ਫਜ਼ੂਲ ਹੈ। ਜਿਹਦੀ ਤੁਸੀਂ aarti ਕਰਦੇ ਹੋ ਉੱਥੇ ਹੀ ਸੀਸ ਨਵਾ ਸਕਦੇ ਹੋ। ਇੱਥੇ ਸੀਸ ਨਵਾਏ ਆਊਗਾ ਹੀ। ਜੇ ਸੀਸ ਨਵਾ ਸਕਦੇ ਹੋ aarti ਵੀ ਕਰ ਸਕਦੇ ਹੋ। ਸੀਸ ਕਿਉਂ ਨਵਾਉਂਦੇ ਹੋ ਫਿਰ? ਕਿਉਂ ਨਵਾਉਂਦੇ ਹੋ ਸੀਸ? ਜਿਹੜੀ ਸ਼ਕਤੀ ਨੂੰ ਸੀਸ ਨਵਾਉਂਦੇ ਹੋ ਉਸ ਸ਼ਕਤੀ ਦੀ aarti ਕਰ ਸਕਦੇ ਹੋ। ਨਹੀਂ ਤਾਂ ਫਿਰ ਸੀਸ ਨਵਾਉਣਾ ਵੀ ਇੱਕ ਅਗਿਆਨਤਾ ਹੀ ਹੈ, ਅਗਿਆਨਤਾ ਹੀ ਹੈ। ਫਿਰ gurbani ਆਪ ਰੋਕਦੀ ਹੈ, ਸੀਸ ਨਵਾਈ ਹੈ ਕਿਆ ਥੀ ਹੈ ਜਦ ਇੱਥੇ aarti ਉਹਨਾਂ ਨੇ ਆਪ ਲਿਖੀ ਹੋਈ ਹੈ। aarti ਕਿਉਂ ਲਿਖੀ ਹੈ? ਜੇ ਗਿਆਨ ਹੈ ਉਹ ਨਹੀਂ ਕਿਸੇ ਕੋਲ, ਪ੍ਰਫੁੱਲਤ ਹੋਣ ਕਿਵੇਂ? ਜਿਨ੍ਹਾਂ ਨੂੰ ਇਹਦੀ ਭੁੱਖ ਹੈ ਉਹ ਸੰਤ ਨੇ। ਨਾਮ ਦੀ ਭੁੱਖ ਜਿਨ੍ਹਾਂ ਦੇ ਅੰਦਰ ਹੈ ਗੁਪਤ, ਉਹ ਸੰਤ ਸੀ ਸਾਰੇ। ਉਹ ਲੈਣ ਲੱਗੇ, ਸੁਣਨ ਲੱਗੇ, ਪ੍ਰਫੁੱਲਤ ਹੋਣ ਲੱਗੇ, ਫੁੱਲ ਤੱਕ ਪਹੁੰਚਣ ਲੱਗੇ। ਫੁੱਲ ਤੱਕ ਜਦ ਫੁੱਲ ਵਾਲੇ ਕਰਮਕਾਂਡ ਕਰਦੇ ਹੁੰਦੇ ਨੇ, ਕਰਮ ਕਾਂਡ ਛੱਡੀ ਦਾ ਜ਼ਿਆਦਾ ਜਾਂ ਫਲ ਆ ਜਾਵੇ, ਫੁੱਲ ਤਾਂ ਆ ਜਾਵੇ, ਫੁੱਲ ਤਾਂ ਆਇਆ ਨਹੀਂ ਕਿਸੇ ਨੂੰ, ਰੌਲਾ ਪਹਿਲਾਂ ਹੀ ਪਾਈ ਜਾਂਦੇ ਨੇ। ਮੈਨੂੰ ਦੱਸੋ ਫੁੱਲ ਕਿਹਦੇ ਆਇਆ? ਜਿਹੜੇ ਰੌਲਾ ਪਾਉਂਦੇ aarti ਦਾ ਫਲਾਣੇ ਦਾ, ਫੁੱਲ ਤਾਂ ਦਿਖਾਉਣ, ਫੁੱਲ ਹੁੰਦਾ ਕੀ ਹੈ, ਕਿਵੇਂ ਆਉਂਦਾ, ਕਦ ਆਉਂਦਾ, ਕੀ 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 ਦੇਣਾ ਪੈਂਦਾ ਫੁੱਲ ਤੋਂ ਪਹਿਲਾਂ, ਪਤਾ ਵੀ ਇਹਨਾਂ ਨੂੰ ਕਿਸੇ ਨੂੰ ਕਿਸੇ ਗੱਲ ਦਾ।
ਗਿਆਨ ਭਇਆ ਤਾਂ ਕਰਮੇ ਨਾਸ।
ਗਿਆਨ ਪਿਆ ਤਾਂ ਕਰਮੇ ਨਾਸ। ਕਰਮ ਤਾਂ ਸਾਰੇ ਕਰੀ ਜਾਂਦੇ ਹੋ ਤੁਸੀਂ, ਗਿਆਨ ਤੁਹਾਨੂੰ ਹੈ ਨਹੀਂ ਜੋ। ਇਹ ਸਾਰੇ ਕਰਮ ਛੱਡਣੇ ਪੈ ਜਾਣਗੇ ਫਿਰ, ਉਹ ਕੱਲੇ aarti ਛੱਡੀ ਤੇ ਨਹੀਂ ਗੱਲ ਬਣਨੀ ਹੈ। ਫਿਰ ਆ ਜਿਹੜਾ ਨਾ ਰਹਿਤ ਮਰਿਆਦਾ ਸਾਰੀ ਛੱਡਣੀ ਪੈਣੀ ਹੈ। ਜਿਹੜਾ ਕਹਿੰਦਾ aarti ਨਾ ਕਰੋ, ਰਹਿਤ ਮਰਿਆਦਾ ਉਹ ਤੋਂ ਪਹਿਲਾਂ ਛੱਡ ਦਿੰਦਾ, aarti ਬਾਅਦ ਦੀ ਗੱਲ ਹੈ, ਉਹਦੇ ਤਾਂ ਕੋਈ ਲਾਗੂ ਹੀ ਨਹੀਂ, ਕੋਈ ਗੱਲ ਨਹੀਂ ਲਾਗੂ ਉਹਦੇ ਤੇ ਤਾਂ। ਫੇਰ ਉਹ ਕਰੇ ਨਾ ਕਰੇ, ਫਿਰ ਉਹ ਕਰੂ ਤਾਂ ਵੀ ਕੋਈ ਰੌਲਾ ਨਹੀਂ, ਨਾ ਕਰੂ ਤਾਂ ਵੀ ਕੋਈ ਰੌਲਾ ਨਹੀਂ।